ਇਹ ਵੱਟੇ ਆ।
ਭਾਜੀ, ਕਿੰਨੇ ਸਾਲ ਹੋ ਗਏ ਇਦਾਂ?
ਚਾਰ ਸਾਲ ਹੋ ਗਏ ਆ ਭਾਜੀ ਵੱਟੇ ਵੱਜਦੇ।
ਕਿੰਨੇ ਤੋਂ ਕਿੰਨੇ ਵੱਜਦੇ ਇਦਾਂ?
ਇਹ ਭਾਜੀ ਬਸ ਸਾਢੇ ਛੇ ਸੱਤ ਵਜੇ ਤੋਂ ਕੰਮ ਸਟਾਰਟ ਹੋ ਜਾਂਦਾ ਵੱਟੇ ਵੱਜਣੇ, ਪਰ ਲੱਭਦਾ ਕੋਈ ਨਹੀਂ ਹੈਗਾ ਕੌਣ ਮਾਰਦਾ।
ਅੱਛਾ, ਨਹੀਂ ਕੈਮਰੇ 'ਚ ਕਦੀ ਆਇਆ ਹੋਵੇ?
ਨਾ ਨਾ ਜੀ, ਕੈਮਰੇ 'ਚ ਕਦੇ ਨਹੀਂ ਆਇਆ, ਪਰ ਰਾਤ ਨੂੰ ਲੋਕਾਂ ਦੇ ਘਰਾਂ 'ਚ ਬਹੁਤ ਵੱਟੇ ਵੱਜਦੇ ਆ, ਬਹੁਤ ਲੋਕੀ ਪਰੇਸ਼ਾਨ ਆ।
ਵੱਜਦੇ ਰਹੇ ਭਾਜੀ ਵੱਟੇ, ਹਾਰ ਕੇ ਫਿਰ ਆਹੀਂ ਪਰਦੇ ਲਵਾਤੇ। ਨਿੱਕੇ ਨਿੱਕੇ ਬੱਚੇ ਸਿੱਧੇ ਬੜ- ਵੱਟੇ ਜਿਹੜੇ ਸਿੱਧੇ ਅੰਦਰ ਤੱਕ ਜਾਂਦੇ, ਫਰਿੱਜਾਂ ਤੱਕ ਜਾਂਦੇ ਭਾਜੀ ਅੰਦਰ ਤੱਕ। ਆਪਾਂ ਇੱਥੇ ਬੈਠ ਬੈਠ ਨਹੀਂ ਸਕਦੇ ਭਾਜੀ ਬੈੱਡਰੂਮ 'ਚ ਰਾਤ ਨੂੰ, ਸਿੱਧੇ ਉਤੋਂ ਵੱਟੇ ਆਉਂਦੇ ਸਿੱਧੇ ਸਿੱਧੇ ਹੀ ਅੰਦਰ ਮਾੜਾ
ਇਧਰੋਂ ਵੀ ਆਉਂਦੇ ਕਿ ਸਿਰਫ ਇਧਰੋਂ?
ਇਧਰੋਂ ਵੀ ਆਉਂਦੇ।
ਇਹ ਇਹ ਸਾਹਮਣੇ ਜਿਹੜੇ ਪੱਥਰ ਵਾ, ਇਹ ਇਹ ਇਦਾਂ ਹੀ ਰਾਤ ਦੇ ਵੱਜੇ ਵੇ ਆ, ਇਹ ਉਹਦੇ ਤੱਕ ਪੌੜੀਆਂ ਦੇ ਵਿੱਚ ਪਏ ਆ। ਇਹ ਕੌਣ ਮਾਰਦਾ, ਕੌਣ ਜ਼ਿੰਮੇਵਾਰ ਇਹਦਾ? ਇਹ ਜੋ ਸਾਈਜ਼, ਇਹ ਸਾਰੇ ਪੱਥਰ ਸਾਰੇ ਪੱਥਰ ਇਹ ਇਕੱਠੇ ਕੀਤੇ ਵੇ ਆ ਨਾ?
ਹਾਂਜੀ, ਸਾਈਡ ਤੇ ਕੀਤੇ।
ਇਹ ਪੱਥਰ ਵਾ ਜਿਹੜੇ ਇੰਨੇ ਚਿਰ ਦੇ ਇੱਦਾਂ ਇਕੱਠੇ ਕੀਤੇ ਵੇ।
ਚਾਰ ਸਾਲ।
ਕਿੰਨੇ ਤੋਂ ਕਿੰਨੇ ਵੱਜਦੇ ਪੱਥਰ ਇਦਾਂ?
ਵਾਧੂ ਹੋ ਜਾਂਦੇ ਆ।
ਸੱਤ ਤੋਂ ਸਟਾਰਟ ਹੋ ਜਾਂਦੇ ਆ ਕਦੀ।
ਕਦੀ ਅੱਠ ਵਜੇ ਸਟਾਰਟ ਹੋ ਜਾਂਦੇ ਆ, ਕਦੀ ਨੌ ਵਜੇ ਸਟਾਰਟ ਹੋ ਜਾਂਦੇ ਆ, ਚਾਰ ਵਜੇ ਤੱਕ ਵੱਜਣੀ ਆ।
ਪੰਜਾਹ ਘਰ ਵਾ ਇੱਥੇ ਤਕਰੀਬਨ।
ਮਤਲਬ ਕਿ ਹਰ ਘਰ 'ਚ ਵੱਜਣ ਦੇ ਆ ਜੀ, ਹਰ ਘਰ 'ਚ। ਫਿਰ ਕੁੱਤਾ ਭੌਂਕਦਾ ਰਾਤ ਨੂੰ, ਕੁੱਤਾ ਭੌਂਕਦਾ ਵਾ, ਵੱਟਾ ਵੱਜਦਾ ਵਾ, ਜਦੋਂ ਵਾਪਸੀ ਚੱਲ ਜਾਂਦਾ ਫਿਰ ਕੁੱਤਾ ਭੌਂਕਦਾ ਵਾ।
ਦਿਆਂ ਨੂੰ ਜੀ
ਪਹਿਰੇ ਦਿਨੇ ਪੂਰਾ ਇੱਕ ਸਾਲ ਪਹਿਰਾ ਦਿੱਤਾ ਜੇ।
ਕੋਈ ਬੰਦਾ ਨਹੀਂ ਮਿਲਿਆ?
ਕੋਈ ਨਹੀਂ ਲੱਭਦਾ।
ਕੈਮਰੇ ਵਿੱਚ ਕੋਈ ਆਇਆ?
ਕੈਮਰੇ ਵਿੱਚ ਵੀ ਕੋਈ ਨਹੀਂ ਆਉਂਦਾ, ਬਸ ਵੱਟਾ ਲੱਭਦਾ।
ਉਹਨਾਂ ਦੇ ਬੜੇ ਵੱਜਦੇ।
ਉਹਨਾਂ ਸਾਹਮਣੇ ਘਰ ਵੀ ਬੜੇ ਵੱਜਦੇ ਉਹਨਾਂ।
ਰਾਤ ਨੂੰ ਅੱਧੀ ਅੱਧੀ ਇੱਟ ਦੇ ਵੱਟੇ ਵੱਜਦੇ ਭਾਜੀ।
ਇਹ ਤਾਂ ਬਹੁਤ ਔਖਾ ਭਾਜੀ, ਐਂ ਤਾਂ ਜਿੱਦਾਂ ਆ ਦੇਖੋ ਸ਼ੀਸ਼ੇ ਟੁੱਟਦੇ ਆ ਇਦਾਂ।
ਬੜੇ ਤਾਂ ਉਦੋਂ ਥੱਲੇ ਵੜ ਜਾਂਦਾ, ਗੈਪ ਹੋ ਜਾਣਾ।
ਕਿੰਨੇ ਸਾਲ?
ਸਾਲ ਹੋਏ ਭਾਈ।
ਤਿੰਨ ਸਾਲ?
ਤਿੰਨ ਸਾਲ ਹੋਏ ਜੀ।
ਲਗਾਤਾਰ ਵੱਜਦੇ ਇਦਾਂ?
ਲਗਾਤਾਰ ਵੱਜਦੇ ਜੀ।
ਨਹੀਂ ਭਾਜੀ, ਇੱਧਰ ਵੀ ਕੰਧ ਵਾ, ਇੱਧਰ ਵੀ ਕੰਧ ਵਾ, ਫਿਰ ਇਦਾਂ ਕਿੱਦਾਂ ਡਿੱਗ ਰਹੇ ਆ ਜੀ?
ਪਤਾ ਨਹੀਂ ਭਾਈ, ਚਾਰੇ ਪਾਸੋਂ ਆ ਜਾਂਦੇ ਜੇ, ਪਤਾ ਨਹੀਂ ਲੱਗਣਾ ਕਿੱਧਰੋਂ ਆ।
ਡਰਦਾ।
ਨਹੀਂ, ਕਹਿੰਦੇ ਪਹਿਰੇ ਦੇ ਕੇ ਵੀ ਦੇਖ ਲਿਆ।
ਹਾਂ, ਹੰਨੀ ਕੋਈ ਨਹੀਂ, ਪਤਾ ਹੀ ਨਹੀਂ ਲੱਗਦਾ, ਪਤਾ ਹੀ ਨਹੀਂ ਲੱਗਦਾ ਬੱਟਾ ਆਂਦਾ ਕਿੱਧਰੋਂ ਆ।
ਨਾ ਕੈਮਰੇ 'ਚ ਆਉਂਦਾ ਕੋਈ।
ਉਦੋਂ ਉੱਥੇ ਕੁੜੀ ਮੇਰੇ ਹੱਥ ਇੱਥੇ ਬੈਠੀ ਤੇ ਸਾਹਮਣੇ ਬੈਠੀ ਤੇ।